ਮੁੜ ਤੋਂ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਪਹਿਲਾਂ ਵਰਗਾ ਸਾਥ ਦੇਖਣ ਨੂੰ ਮਿਲਿਆ ਤੇ ਹਰ ਵਰਗ ਅੱਜ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ। ਹੱਥਾਂ 'ਚ ਬੈਨਰ ਫੜ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਇਹ ਕੇਂਦਰੀ ਟ੍ਰੇਡ ਯੂਨੀਅਨ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਦੇ ਸਮਰਥਨ ਦੇ ਵਿੱਚ ਭਾਰਤ ਬੰਦ ਦਾ ਐਲਾਨ ਕਰ ਦਿੱਤਾ ਹੈ ਤੇ ਲੋਕਾਂ ਨੂੰ ਜਾਗਰੂਕ ਕਰਤਾ ਹੈ।
ਚੌਵੀ ਅਗਸਤ ਉੱਨੀ ਸੌ ਤੇਈ ਨੂੰ ਤਾਲਕਟੋਰਾ ਗਰਾਊਂਡ ਦੇ ਵਿੱਚ, ਉੱਥੇ ਹਾਲ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ, ਸਾਰੇ ਕਿਸਾਨ ਜਥੇਬੰਦੀਆਂ ਤੇ ਟ੍ਰੇਡ ਯੂਨੀਅਨ ਜਥੇਬੰਦੀਆਂ ਨੇ ਉੱਥੇ ਫੈਸਲਾ ਕੀਤਾ ਸੀ ਕਿ ਇਹ ਜੋ ਜੋ ਹੁਣ ਸੰਘਰਸ਼ ਚੱਲ ਰਿਹਾ ਵਾ ਔਰ ਲੋਕਾਂ ਦੇ ਵਿੱਚ ਜੋ ਮੋਦੀ ਸਰਕਾਰ ਇੱਕਦਮ ਆਪਦੀਆਂ ਜਿਹੜੀਆਂ ਨੀਤੀਆਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਵਿਦਿਆਰਥੀ ਵਿਰੋਧੀ, ਲੇਡੀਜ਼ ਵਿਰੋਧੀ, ਇਹ ਜਿਹੜੀਆਂ ਨੀਤੀਆਂ ਕਿਸਾਨ ਦੀਆਂ ਤੇਜ਼ੀ ਨਾਲ ਬਣਾ ਰਹੇ ਆ, ਜਿਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਉਸ ਦੇ ਵਿੱਚ ਜਿਵੇਂ ਜਥੇਬੰਦੀਆਂ ਹੁਣ ਕੁਝ ਗਈਆਂ ਨੇ ਜਿਹੜੀਆਂ ਉੱਥੇ ਅੱਜ ਉਹਨਾਂ ਨੇ ਜਿਹੜੇ ਆਪਣੇ ਤੇਰਾਂ ਤਰੀਕ ਨੂੰ ਜਾ ਕੇ ਦਿੱਲੀ ਵੱਲ ਕੂਚ ਕੀਤਾ, ਜਿਹੜਾ ਉਹਨਾਂ ਤੇ ਤਸ਼ੱਦਦ ਹੋ ਰਿਹਾ, ਇਹ ਬਹੁਤ ਗਲਤ ਗੱਲ ਆ। ਅਸੀਂ ਕਹਿੰਦੇ ਹਾਂ ਕੋਈ ਬੰਦਾ ਆਪਦੇ ਸਾਡਾ ਜਮਹੂਰੀ ਹੱਕ ਆ ਇਹ, ਉਹਨੂੰ ਉਹ ਬਣਾਉਣ ਵਾਸਤੇ ਗਏ ਨੇ, ਅਸੀਂ ਵੀ ਉਹਨਾਂ ਦੇ ਉਹਨਾਂ ਦਾ ਸਾਥ ਦੇਣ ਦੇ ਦਿੰਦੇ ਆ। ਅਸੀਂ ਵੀ ਇਹਦੇ ਇਹਦੇ ਉਹਦੇ ਹੱਕ 'ਚ ਹੀ ਅਸੀਂ ਇਹ ਕਰ ਰਹੇ ਹਾਂ ਕਿ ਸੋਲਾਂ ਤਰੀਕ ਦਾ ਜਿਹੜਾ ਬੰਦ ਕੀਤਾ ਗਿਆ, ਇਹ ਸਾਰਾ ਲੋਕਾਂ ਦੇ ਵਿੱਚ ਉਹਦੇ ਗੁੱਸਾ ਵਾ, ਸਾਰੀ ਦੁਨੀਆ ਦੇ ਉੱਬਲੇ ਬੈਠੇ ਨੇ ਲੋਕ ਵੀ ਜਿਹੜਾ ਜਿੰਨਾ ਵੀ ਇਹ ਮਹਿੰਗਾਈ ਆ ਜਾਂ ਜੋ ਨੀਤੀਆਂ ਨੇ ਸਰਕਾਰ ਦੀਆਂ, ਕਾਰਪੋਰੇਟ ਪੱਖੀ ਨੀਤੀਆਂ ਨੇ, ਜਿਵੇਂ ਮੌੜ ਸਾਹਿਬ ਨੇ ਦੱਸਿਆ ਤੁਹਾਨੂੰ ਪਹਿਲਾਂ ਕਿ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ ਇਹ ਲੋਕਾਂ ਦੇ ਵਿਰੋਧ 'ਚ ਚੱਲ ਹੋ ਰਹੀਆਂ ਨੇ, ਇਹਨਾਂ ਤੇ ਇਹ ਬਰਦਾਸ਼ਤ ਨਹੀਂ ਕਰਾਂਗੇ ਔਰ ਸੋਲਾਂ ਤਰੀਕ ਨੂੰ ਪੂਰਾ ਬੰਦ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਇਹ ਅਸੀਂ ਕਰਾਂਗੇ ਔਰ ਇਹ ਚੱਲ ਰਿਹਾ ਸਾਰਾ ਜਿਹੜਾ ਹੈਗਾ।
ਉੱਥੇ ਇਸ ਮਾਮਲੇ ਤੇ ਡੀਪੀ ਮੋਰ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਸਮੇਤ ਉਹਨਾਂ ਦੀਆਂ ਵੀ ਕਈ ਮੰਗਾਂ ਨੇ, ਜਿਸ ਨੂੰ ਲੈ ਕੇ ਉਹ ਵਿਰੋਧ ਜਤਾ ਰਹੇ ਨੇ।
ਪੰਜ ਸੌ ਦੇ ਕਰੀਬ ਕਿਸਾਨ ਜਥੇਬੰਦੀਆਂ ਨੇ ਤੇ ਦਸ ਸੈਂਟਰਲ ਟ੍ਰੇਡ ਯੂਨੀਅਨਸ, ਉਸ ਤੋਂ ਇਲਾਵਾ ਜਿਹੜੀਆਂ ਹੋਰ ਸੈਕਟੋਰੀਅਲ ਫੈਡਰੇਸ਼ਨਸ, ਐਸੋਸੀਏਸ਼ਨਸ, ਯੂਨੀਅਨਸ, ਉਹਨਾਂ ਨੇ ਸਾਂਝੇ ਤੌਰ ਤੇ ਸੱਦਾ ਦਿੱਤਾ ਭਾਰਤ ਬੰਦ ਦਾ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਇੰਡਸਟਰੀਅਲ ਯੂਨਿਟਸ ਨੇ ਉਹਨਾਂ ਦੇ ਵਿੱਚ ਹੜਤਾਲ ਦਾ। ਇਹ ਭਾਰਤ ਬੰਦ ਜਿਹੜਾ ਅਸੀਂ ਕਰ ਰਹੇ ਹਾਂ, ਇਹਦੇ ਵਿੱਚ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਪੱਖੀ ਤੇ ਲੋਕ ਵਿਰੋਧੀ ਨੀਤੀਆਂ, ਕਿਸਾਨ ਵਿਰੋਧੀ ਨੀਤੀਆਂ, ਮਜ਼ਦੂਰ ਵਿਰੋਧੀ ਨੀਤੀਆਂ, ਮੁਲਾਜ਼ਮ ਵਿਰੋਧੀ ਨੀਤੀਆਂ, ਛੋਟੇ ਦੁਕਾਨਦਾਰਾਂ ਵਿਰੋਧੀ ਤੇ ਛੋਟੇ ਕਾਰਖਾਨੇਦਾਰਾਂ ਵਿਰੋਧੀ ਜਿਹੜੀਆਂ ਨੀਤੀਆਂ ਅਪਣਾਈਆਂ ਜਾ ਰਹੀਆਂ ਨੇ, ਉਹਨਾਂ ਨੀਤੀਆਂ ਦੇ ਖਿਲਾਫ ਇਹ ਭਾਰਤ ਬੰਦ ਕੀਤਾ ਜਾਣਾ।
ਜੀ ਸਰ, ਕਿਹੜੀ ਕਿਹੜੀਆਂ ਮੁੱਖ ਜਿਹੜੀਆਂ ਤੁਹਾਡੀਆਂ ਅਹ, ਹੈਗੀਆਂ ਡਿਮਾਂਡ?
ਅਸੀਂ ਮੰਗ ਕਰਦੇ ਹਾਂ, ਜਿਵੇਂ ਕਿ ਕੇਂਦਰ ਸਰਕਾਰ ਨੇ ਵੀਹ ਸੌ ਚੌਦਾਂ 'ਚ ਪਾਵਰ 'ਚ ਆਉਣ ਤੋਂ ਬਾਅਦ ਮੋਦੀ ਸਰਕਾਰ ਨੇ ਕਾਰਪੋਰੇਟ ਟੈਕਸ ਤੀਹ ਪਰਸੈਂਟ ਤੋਂ ਘਟਾ ਕੇ ਪੰਦਰਾਂ ਪਰਸੈਂਟ ਕਰਤਾ। ਉਹਦੇ ਨਾਲ ਜਿਹੜਾ ਬਜਟ ਦੇ ਉੱਤੇ ਬੋਝ ਪੈ ਰਿਹਾ, ਉਹ ਬਜਟ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਡੀਜ਼ਲ ਦੀਆਂ, ਪੈਟਰੋਲ ਦੀਆਂ, ਗੈਸ ਦੀਆਂ, ਖਾਣ ਵਾਲੀਆਂ ਵਸਤਾਂ ਦੀਆਂ ਚੀਜ਼ਾਂ ਦੇ ਰੇਟ ਵਧਾ ਤੇ। ਇਸ ਤੋਂ ਇਲਾਵਾ ਜਿਹੜੀਆਂ ਜੀ ਐਸ ਟੀ ਦੀਆਂ ਸਲੈਬਸ ਨੇ, ਪੰਜ ਵਾਲਿਆਂ ਨੂੰ ਬਾਰਾਂ ਚ ਲਿਆਂਦਾ, ਬਾਰਾਂ ਵਾਲਿਆਂ ਨੂੰ ਅਠਾਰਾਂ ਚ ਲਿਆਂਦਾ। ਇਸ ਤਰ੍ਹਾਂ ਆਮ ਲੋਕਾਂ ਦੇ ਉੱਤੇ ਉਹਨਾਂ ਨੇ ਬੋਝ ਵਧਾਇਆ ਤੇ ਜਿਹੜਾ ਕਾਰਪੋਰੇਟ ਟੈਕਸ ਹੈ ਉਹਨੂੰ ਦਿੱਤੀਆਂ ਨੇ। ਇਸੇ ਤਰ੍ਹਾਂ ਜਿਹੜੇ ਕਾਰਪੋਰੇਟਸ ਨੇ, ਉਹਨਾਂ ਦੇ ਜਿਹੜੇ ਲੋਨ ਨੇ ਬੈਂਕਾਂ ਦੇ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਮਾਫੀ ਦਿੱਤੀ ਹੈ, ਜਦੋਂ ਕਿ ਆਮ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਲਗਾਤਾਰ ਬੋਝ ਵਧਾਇਆ ਜਾ ਰਿਹਾ। ਉਹਨਾਂ ਨੇ ਇੱਕ ਵੀਹ ਸੌ ਵੀਹ ਦੇ ਵਿੱਚ ਇੱਕ ਇਲੈਕਟ੍ਰੀਸਿਟੀ ਬਿੱਲ ਲੈ ਕੇ ਆਇਆ, ਇੱਕ ਆਹ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਲੈ ਕੇ ਆਏ ਨੇ। ਇਹ ਜਿਹੜੀਆਂ ਪਾਲਿਸੀਜ਼ ਨੇ ਇਹ ਲੋਕ ਵਿਰੋਧੀ ਨੇ, ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ।
ਸਰ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਹੈ?
ਮੈਂ ਚਮਕੌਰ ਸਿੰਘ, ਆਲ ਇੰਡੀਆ ਕਿਸਾਨ ਸਭਾ ਜਨਰਲ ਸਕੱਤਰ, ਲੁਧਿਆਣਾ।
ਜਿਸ ਤਰੀਕੇ ਨਾਲ ਪਹਿਲਾਂ ਕਿਸਾਨੀ ਅੰਦੋਲਨ ਕਾਫੀ ਮਜ਼ਬੂਤ ਸੀ, ਉਸੇ ਤਰੀਕੇ ਨਾਲ ਕਿਸਾਨੀ ਅੰਦੋਲਨ ਦੂਸਰੇ ਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।